ਖਬਰ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਸਿਹਤ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਡ੍ਰਿਪ ਲਗਾਇਆ ਗਿਆ ਤੇ ਡ੍ਰਿਪ ਤੋਂ ਬਾਅਦ ਥੋੜਾ ਸੁਧਾਰ ਆਇਆ ਸੀ। ਪਰ ਹੁਣ ਕਿਸਾਨਾਂ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਜਿਹੜੇ ਡ੍ਰਿਪ ਲਗਾਉਣ ਵਾਲੇ ਸੀ ਉਹ ਡਾਕਟਰ ਨਹੀਂ ਬਲਕਿ ਟ੍ਰੇਨੀ ਸੀ। ਤਾਂ ਡਾਕਟਰਾਂ ਨੇ ਕਿਹਾ ਕਿ ਟ੍ਰੇਨੀ ਭੇਜ ਦਿੱਤੇ ਗਏ ਨੇ, ਤਾਂ ਉਹਨਾਂ ਨੇ ਜਦੋਂ ਜਗਜੀਤ ਸਿੰਘ ਡੱਲੇਵਾਲ ਦੇ ਡ੍ਰਿਪ ਲਗਾਇਆ ਤਾਂ ਉਹਨਾਂ ਤੋਂ ਸਹੀ ਤਰੀਕੇ ਨਾਲ ਡ੍ਰਿਪ ਨਹੀਂ ਲੱਗਿਆ, ਜਿਸ ਤੋਂ ਬਾਅਦ ਉਹਨਾਂ ਦੀ ਬਾਂਹ ਸੁੱਜ ਗਈ ਤੇ ਜਗਜੀਤ ਸਿੰਘ ਡੱਲੇਵਾਲ ਦੇ ਹੁਣ ਡ੍ਰਿਪ ਲਗਾਉਣ ਤੋਂ ਮਨਾ ਕਰ ਦਿੱਤਾ। ਇਸ ਗੱਲ ਦੀ ਜਿਹੜੀ ਆ ਹੁਣ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਨੂੰ ਵੀ ਸ਼ਿਕਾਇਤ ਕੀਤੀ ਆ, ਐਸਐਮਓ ਪਟਿਆਲਾ ਨੂੰ ਵੀ ਸ਼ਿਕਾਇਤ ਕੀਤੀ ਆ। ਕਿਸਾਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਤੇ ਉਧਰ ਕਿਹਾ ਜਾ ਰਿਹਾ ਕਿ ਜਿਹੜੀ ਇਹ ਸ਼ਿਕਾਇਤ ਦਿੱਤੀ ਗਈ ਆ, ਸ਼ਿਕਾਇਤ ਮਿਲਣ ਤੋਂ ਬਾਅਦ ਸਿਹਤ ਮੰਤਰੀ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਜਿਸ ਦੀ ਗਲਤੀ ਆ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ, ਤਾਂ ਇਸ ਦੀ ਜਾਂਚ ਕੀਤੀ ਜਾਵੇਗੀ। ਤਾਂ ਪਰ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੂੰ ਹੁਣ ਓਪਨ ਟਰਾਲੀ ਦੇ ਵਿੱਚ ਲਿਆਂਦਾ ਗਿਆ ਕਿਉਂਕਿ ਉਹਨਾਂ ਨੂੰ ਧੁੱਪ ਦੀ, ਤਾਜ਼ੀ ਹਵਾ ਦੀ ਜ਼ਰੂਰਤ ਹੈ। ਪਰ ਇੱਧਰ ਜਿਹੜੀ ਇੱਕ ਟਰਾਲੀ ਜੋ ਕਿ ਸਾਊਂਡ ਪ੍ਰੂਫ ਦਰਵਾਜ਼ੇ ਨੇ, ਸਾਊਂਡ ਪ੍ਰੂਫ ਖਿੜਕੀਆਂ ਨੇ, ਉਹ ਟਰਾਲੀ ਜਿਹੜੀ ਆ ਜਗਜੀਤ ਸਿੰਘ ਡੱਲੇਵਾਲ ਦੇ ਲਈ ਤਿਆਰ ਕਰ ਦਿੱਤੀ ਗਈ ਆ, ਕਿਉਂਕਿ ਜਿਹੜੇ ਉੱਥੇ ਸਪੀਕਰ ਲੱਗੇ ਹੋਏ ਸੀ ਉਹ ਵੱਡੇ ਵੱਡੇ ਸਪੀਕਰਾਂ ਦੀ ਆਵਾਜ਼ ਜਿਹੜੀ ਜਦੋਂ ਜਗਜੀਤ ਸਿੰਘ ਡੱਲੇਵਾਲ ਦੇ ਕੰਨਾਂ ਦੇ ਵਿੱਚ ਪੈਂਦੀ ਸੀ, ਜ਼ਿਆਦਾ ਉੱਚੀ ਜਦੋਂ ਨਾਅਰੇਬਾਜ਼ੀ ਹੁੰਦੀ ਸੀ, ਜ਼ਿਆਦਾ ਸ਼ੋਰ ਸ਼ਰਾਬਾ ਜਗਜੀਤ ਸਿੰਘ ਡੱਲੇਵਾਲ ਤੋਂ ਬਰਦਾਸ਼ਤ ਨਹੀਂ ਹੁੰਦਾ ਸੀ। ਤਾਂ ਇਸ ਕਰਕੇ ਸਾਊਂਡ ਪ੍ਰੂਫ ਜਿਹੜੀ ਟਰਾਲੀ ਆ ਉਹ ਤਿਆਰ ਕਰ ਦਿੱਤੀ। ਟਰਾਲੀ ਦੇ ਵਿੱਚ ਜੋ ਇੱਕ ਕਮਰਾ ਤਿਆਰ ਕਰ ਦਿੱਤਾ ਗਿਆ, ਉਸ ਕਮਰੇ ਦੇ ਵਿੱਚ ਹਰੇਕ ਫੈਸਿਲਿਟੀ ਜਿਹੜੀ ਆ ਜਗਜੀਤ ਸਿੰਘ ਡੱਲੇਵਾਲ ਨੂੰ ਮਿਲੇਗੀ। ਪਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਿਹੜੀ ਆ ਉਹ ਪਹਿਲਾਂ ਨਾਲੋਂ ਜਿਹੜੀ ਆ ਥੋੜੀ ਜੀ ਬਿਹਤਰ ਜ਼ਰੂਰ ਹੋਈ ਆ, ਥੋੜਾ ਬੋਲਣ ਜ਼ਰੂਰ ਲੱਗੇ ਨੇ, ਥੋੜੀ ਐਨਰਜੀ ਜ਼ਰੂਰ ਆਈ ਆ। ਪਰ ਜਿਹੜੀ ਡਾਕਟਰਾਂ ਦੇ ਵੱਲੋਂ ਇਹ ਵੱਡੀ ਗਲਤੀ ਜਿਹੜੀ ਕੀਤੀ ਗਈ ਆ ਕਿ ਕਿਉਂਕਿ ਟ੍ਰੇਨੀ ਜਿਹੜੇ ਭੇਜੇ ਗਏ ਨੇ ਉਹਨਾਂ ਤੋਂ ਸਹੀ ਤਰੀਕੇ ਨਾਲ ਡ੍ਰਿਪ ਨਹੀਂ ਲੱਗੀ, ਤਾਂ ਜਿਸ ਦੇ ਕਰਕੇ ਉਹਨਾਂ ਦੀ ਬਾਂਹ ਸੁੱਜ ਗਈ, ਤਾਂ ਹੋਰ ਵੀ ਜਿਹੜਾ ਆ ਉਹਨਾਂ ਦੇ ਲਈ ਇਹ ਖਤਰੇ ਦੀ ਗੱਲ ਸੀ। ਤਾਂ ਇੱਕ ਝਲਕ ਦੇਖਣ ਨੂੰ ਜਗਜੀਤ ਸਿੰਘ ਡੱਲੇਵਾਲ ਦੀ ਸਾਰੇ ਕਿਸਾਨ ਜਿਹੜੇ ਵੱਡੇ ਇਕੱਠ ਦੇ ਰੂਪ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸਵੇਰ ਤੋਂ ਹੀ ਪਹੁੰਚ ਰਹੇ ਸੀ, ਪਰ ਇੱਕ ਝਲਕ ਪਾਉਣ ਦੇ ਲਈ ਜਗਜੀਤ ਸਿੰਘ ਡੱਲੇਵਾਲ ਦੀ, ਕਿਉਂਕਿ ਜਦੋਂ 4 ਤਰੀਕ ਨੂੰ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੱਡਾ ਇਕੱਠ ਕੀਤਾ ਸੀ ਉਦੋਂ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਦੇਖਣ ਦੇ ਲਈ ਲੱਖਾਂ ਦਾ ਇਕੱਠ ਹੋ ਗਿਆ ਸੀ। ਹੁਣ ਵੀ ਸਵੇਰ ਤੋਂ ਕਿਸਾਨ ਜਿਹੜੇ ਨੇ ਉਹ ਸਟੇਜ ਦੇ ਕੋਲ ਖੜੇ ਸੀ ਕਿ ਆਖਰ ਅਸੀਂ ਇੱਕ ਝਲਕ ਜਗਜੀਤ ਸਿੰਘ ਡੱਲੇਵਾਲ ਦੀ ਪਾ ਲਈਏ, ਕਿਉਂਕਿ ਜੋ ਡੱਲੇਵਾਲ ਅੱਜ ਕਿਸਾਨੀ ਦੇ ਲਈ ਲੜ ਰਹੇ ਨੇ, ਕਿਸਾਨਾਂ ਦੇ ਲਈ ਕਰ ਰਹੇ ਨੇ, ਸ਼ਾਇਦ ਕਿਸੇ ਲੀਡਰ ਨੇ ਪਹਿਲਾਂ ਨਹੀਂ ਕੀਤਾ ਹੋਣਾ। ਤੇ ਲੋਕ ਇਹੀ ਗੱਲ ਕਹਿੰਦੇ ਨੇ, ਉੱਥੇ ਬੈਠੇ ਅੰਦੋਲਨ ਦੇ ਵਿੱਚ ਕਿਸਾਨ ਜਿਹੜੇ ਬੈਠੇ ਨੇ ਉਹ ਇਹ ਗੱਲ ਕਹਿੰਦੇ ਨੇ ਕਿ ਲੀਡਰ ਤਾਂ ਆਮ ਲੋਕਾਂ ਨੂੰ, ਨੌਜਵਾਨ ਕਿਸਾਨਾਂ ਨੂੰ ਅੱਗੇ ਲਾਉਂਦੇ ਨੇ ਕਿ ਤੁਸੀਂ ਅੱਗੇ ਹੋ, ਪਰ ਇਹ ਪਹਿਲਾ ਲੀਡਰ ਅਜਿਹਾ ਦੇਖਿਆ ਜਿੱਥੇ ਨੌਜਵਾਨਾਂ ਨੂੰ ਕਹਿੰਦਾ ਤੁਸੀਂ ਪਿੱਛੇ ਰਹੋ, ਅਸੀਂ ਅੱਗੇ ਰਹਿੰਦੇ ਹਾਂ। ਜਿੱਥੇ ਖੁਦ ਉਹ ਮਰਨ ਵਰਤ ਦੇ ਉੱਤੇ ਬੈਠ ਚੁੱਕੇ ਨੇ, ਨੌਜਵਾਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਲਈ ਲੜਨਾ, ਕਹਿੰਦੇ ਮੈਂ ਜਾਂ ਤਾਂ ਸ਼ਹੀਦੀ ਮੇਰੀ ਹੋਵੇਗੀ ਜਾਂ ਫਿਰ ਐਮਐਸਪੀ ਦਾ ਗਰੰਟੀ ਕਾਨੂੰਨ ਬਣੇਗਾ। ਤਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਲਗਾਤਾਰ ਇਹ ਗੱਲ ਕਹਿ ਰਹੇ ਨੇ, ਜਿਸ ਗੱਲ ਨੂੰ ਸੁਣ ਕੇ ਹੀ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਸੱਦਾ ਵੀ ਭੇਜ ਦਿੱਤਾ ਗਿਆ। ਪਰ ਹੁਣ ਉਹਨਾਂ ਦੀ ਸਿਹਤ ਦੀ ਜੇਕਰ ਗੱਲ ਕੀਤੀ ਜਾਵੇ, ਸਿਹਤ ਦੇ ਵਿੱਚ ਥੋੜਾ ਜਿਹਾ ਸੁਧਾਰ ਜ਼ਰੂਰ ਆਇਆ, ਪਰ ਉੱਥੇ ਹੀ ਡਾਕਟਰਾਂ ਦੀ ਅਣਗਹਿਲੀ ਜਿਹੜੀ ਆ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਤੇ ਭਾਰੂ ਵੀ ਪੈ ਸਕਦੀ ਸੀ। ਹੁਣ ਦੇਖਣ ਵਾਲੀ ਗੱਲ ਰਹੇਗੀ ਕਿ ਆਖਰ ਕਦੋਂ ਤੱਕ ਜਗਜੀਤ ਸਿੰਘ ਡੱਲੇਵਾਲ ਸਿਹਤਯਾਬ ਹੁੰਦੇ ਨੇ। 14 ਫਰਵਰੀ ਨੂੰ ਜੋ ਮੀਟਿੰਗ ਕੇਂਦਰ ਦੇ ਨਾਲ ਆ, ਉਸ ਮੀਟਿੰਗ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਸ਼ਾਮਿਲ ਹੋਣਗੇ ਜਾਂ ਫਿਰ ਉਦੋਂ ਤੱਕ ਕੁਝ ਹੋਰ ਹੀ ਹੁੰਦਾ, ਦੇਖਣ ਵਾਲੀ ਗੱਲ ਰਹੇਗੀ।